Fatehgarh Sahib ਦੇ ਸਰਹਿੰਦ ਵਿੱਚ ਸਥਿਤ ਇਤਿਹਾਸਿਕ ਮਸਜਿਦ ਭਗਤ ਸਦਨਾ ਕਸਾਈ ਵਿੱਚ ਪੰਜਾਬੀ ਅਦਾਕਾਰਾ sonam bajwa ਤੇ ਫਿਲਮ pitt siyapa ਦੀ ਟੀਮ ਵੱਲੋਂ ਕੀਤੀ ਗਈ ਸ਼ੂਟਿੰਗ ਖਿਲਾਫ muslim ਅਤੇ ਸਿੱਖ ਭਾਈਚਾਰੇ ਨੇ ਰੋਸ ਪ੍ਰਗਟ ਕੀਤਾ ਹੈ। ਨਾਜ਼ਮ ਅਲੀ ਮੁਹੰਮਦ ਸਲਮਾਨ ਅਤੇ ਨਵਦੀਪ ਸਿੰਘ ਨੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਮੰਗ ਪੱਤਰ ਸੌਂਪ ਕੇ ਪੁਲਿਸ ਤੋਂ ਮੰਗ ਕੀਤੀ ਹੈ ਕਿ sonam bajwa, ਡਾਇਰੈਕਟਰ ਅਤੇ ਟੀਮ ਵਿਰੁੱਧ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਲਈ ਮੁਕੱਦਮਾ ਦਰਜ ਕਰਕੇ ਤੁਰੰਤ ਕਾਰਵਾਈ ਕੀਤੀ ਜਾਵੇ। ਉਹਨਾਂ ਨੇ ਕਿਹਾ ਕਿ ਇਸ ਇਤਿਹਾਸਿਕ ਮਸਜਿਦ ਵਿੱਚ ਸ਼ੂਟਿੰਗ ਦੀ ਇਜਾਜ਼ਤ ਕਦੇ ਨਹੀਂ ਦਿੱਤੀ ਜਾਂਦੀ। ਭਗਤ ਸਦਨਾ ਜੀ ਸਿੱਖ ਅਤੇ muslim ਦੋਵਾਂ ਸਮਾਜਾਂ ਵੱਲੋਂ ਬਹੁਤ ਅਦਬ ਨਾਲ ਮੰਨੇ ਜਾਂਦੇ ਨੇ ਅਤੇ ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਸ਼ਿਕਾਇਤਕਰਤਾ ਦੇ ਅਨੁਸਾਰ ਮਸਜਿਦ ਦੀ ਪਵਿੱਤਰਤਾ ਨੂੰ ਭੰਗ ਕੀਤਾ ਗਿਆ ਹੈ ਅਤੇ ਧਾਰਮਿਕ ਆਸਥਾ ਨਾਲ ਖਿਲਵਾੜ ਹੋਇਆ ਹੈ, ਜਿਸ ਲਈ ਤੁਰੰਤ ਕਾਰਵਾਈ ਦੀ ਮੰਗ ਕੀਤੀ ਗਈ ਹੈ।
ਅੱਜ ਜਿਹੜੀ ਆਪਾਂ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਇਹ ਇੱਕ ਇਤਿਹਾਸਿਕ ਮਸਜਿਦ ਹੈ। ਇੱਥੇ ਆਪਾਂ ਇਕੱਤਰ ਇਸ ਵਾਸਤੇ ਹੋਏ ਹਾਂ ਕਿ muslim ਭਾਈਚਾਰੇ, ਸਿੱਖ ਭਾਈਚਾਰੇ ਦੇ ਵਿੱਚ ਇਸ ਦਾ ਬਹੁਤ ਭਾਰੀ ਰੋਸ ਪਾਇਆ ਜਾ ਰਿਹਾ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਫਿਲਮ ਹੈ ਜਿਹੜੀ pitt siyapa ਹੈ, ਉਹਦੀ ਸ਼ੂਟਿੰਗ ਇੱਥੇ ਹੋਈ ਹੈ। ਇਸਲਾਮ ਕਦੇ ਵੀ ਮਸਜਿਦ ਦੇ ਵਿੱਚ ਸ਼ੂਟਿੰਗ ਕਰਨ ਦੀ ਇਜਾਜ਼ਤ ਨਹੀਂ ਦਿੰਦਾ ਤੇ ਇਸ ਮਾਮਲੇ ਦੇ ਵਿੱਚ ਅਸੀਂ ਮਤਲਬ ਆਪਣਾ ਵਿਰੋਧ ਪ੍ਰਦਰਸ਼ਨ ਕਰ ਰਹੇ ਹਾਂ ਤੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਇਸ ਮਾਮਲੇ ਦੇ ਵਿੱਚ ਜਦੋਂ ਸਾਨੂੰ ਪਤਾ ਲੱਗਿਆ ਕਿ ਇੱਥੇ ਕਿਸੇ ਫਿਲਮ ਦੀ ਸ਼ੂਟਿੰਗ ਹੋ ਰਹੀ ਹੈ, ਤਾਂ ਇਸ ਦਾ ਇਹ ਪੂਰੇ ਦਾ ਪੂਰਾ ਮਾਮਲਾ ਅਸੀਂ ਸ਼ਾਹੀ ਇਮਾਮ ਸਾਹਿਬ ਦੇ ਧਿਆਨ ਵਿੱਚ ਲਿਆਂਦਾ ਗਿਆ ਤੇ ਉਹਨਾਂ ਨੇ ਸਾਨੂੰ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਨੇ ਐਸਐਸਪੀ ਸਾਹਿਬ ਨੂੰ, ਫਤਿਹਗੜ੍ਹ ਸਾਹਿਬ ਨੂੰ ਵੀ ਦਰਖਾਸਤ ਦਈ ਤੇ ਡੀਸੀ ਸਾਹਿਬ ਨੂੰ ਵੀ ਇਹ ਦਰਖਾਸਤ ਦਈ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ ਕਿ ਦੋਸ਼ੀਆਂ ਦੇ ਖਿਲਾਫ ਜਾਂਚ ਕਰੀ ਜਾਵੇ ਤੇ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ, ਜਿਹੜੇ ਮਤਲਬ ਸਮੇਂ ਦੇ ਅਨੁਸਾਰ, ਮਤਲਬ ਸਮੇਂ-ਸਮੇਂ ਤੇ ਜੋ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਨੇ ਲੋਕ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰੀ ਜਾਵੇ।
ਜਿਵੇਂ ਪੁਰਾਤਨ ਜਿਹੜਾ ਵਿਭਾਗ ਹੈ, ਉਹਨਾਂ ਨੂੰ ਕਹਿੰਦੇ ਪਰਮਿਸ਼ਨ ਦਿੱਤੀ ਆ। ਬਾਈ ਜੀ ਨੇ ਸਹੀ ਗੱਲ ਕਹੀ, ਉਹਨਾਂ ਨੂੰ ਪਰਮਿਸ਼ਨ ਸਿਰਫ ਦੇਖ ਰੇਖ ਦੀ ਆ, ਨਾ ਕਿ ਉਰੇ ਸ਼ੂਟਿੰਗ ਕਰਾਉਣ ਦੀ। ਮੈਂ ਪ੍ਰਸ਼ਾਸਨ ਨੂੰ ਇਹੀ ਗੁਜ਼ਾਰਿਸ਼ ਕਰੂੰਗਾ ਕਿ ਇਹ 'ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ। ਅਸੀਂ ਮੰਗ ਕਰਦੇ ਹਾਂ ਜਿਹੜੀ ਫਿਲਮ ਦੀ ਸ਼ੂਟਿੰਗ ਹੋਈ ਆ, ਉਸ ਦੇ ਵਿੱਚ ਜਿਹੜਾ ਸੀਨ ਆ ਉਹ ਕੱਟਿਆ ਜਾਵੇ, ਨਹੀਂ ਤਾਂ ਅਸੀਂ ਪ੍ਰਦਰਸ਼ਨ ਕਰਾਂਗੇ। ਜੇ ਨਾ ਕੱਟਿਆ ਗਿਆ ਤਾਂ ਅਸੀਂ ਇਹਦਾ ਪੂਰਾ muslim ਭਾਈਚਾਰਾ, ਸਿੱਖ ਭਾਈਚਾਰਾ ਸਾਰਾ ਇਕੱਠੇ ਆ, ਅਸੀਂ ਵਿਰੋਧ ਕਰਾਂਗੇ ਇਸ ਚੀਜ਼ ਦਾ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਭਾਈ ਸਾਹਿਬ ਦਾ, ਮੈਂ ਨਾਮ ਨਹੀਂ ਜਾਣਦਾ, ਇਹ ਨਵਦੀਪ ਸਿੰਘ ਜੀ ਦਾ, ਜਿਨ੍ਹਾਂ ਨੇ ਵਿਰੋਧ ਕੀਤਾ, ਰੋਕਿਆ ਔਰ ਇਹ ਟੈਂਟ ਸਾਰਾ ਉਹਨਾਂ ਦਾ ਜਿਹੜਾ ਸੈਟਅਪ ਆ ਉਹ ਬਾਹਰ ਕਢਵਾਇਆ। ਬਹੁਤ ਬਹੁਤ ਧੰਨਵਾਦ ਆ ਸਾਰੇ ਸਿੱਖ ਭਾਈਚਾਰੇ ਦਾ ਜਿਹੜੇ ਸਾਡੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਖੜੇ ਨੇ। ਔਰ ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ, ਡੀਸੀ ਸਾਹਿਬ, ਐਸਐਸਪੀ ਸਾਹਿਬ ਨੂੰ, ਕਿ ਤੁਸੀਂ ਇਸ ਦੇ ਸਖਤ ਕਾਰਵਾਈ ਕਰੋ ਔਰ ਫਿਲਮ ਦੇ ਵਿੱਚ ਜਿਹੜਾ ਸੀਨ ਲਿਆ ਗਿਆ ਨਾ ਮਸਜਿਦ ਦਾ, ਉਹਨੂੰ ਹਟਵਾਇਆ ਜਾਵੇ। ਬਹੁਤ ਬਹੁਤ ਧੰਨਵਾਦ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨਵਦੀਪ ਸਿੰਘ ਫਤਿਹਗੜ੍ਹ ਸਾਹਿਬ ਤੋਂ।
ਪਿਛਲੇ ਲੰਘੇ 12 ਤਰੀਕ ਤੋਂ ਜਦੋਂ ਸਾਨੂੰ ਰਾਤ ਨੂੰ ਪਤਾ ਲੱਗਿਆ, ਦੇਰ ਰਾਤ 9:45 ਦੇ ਕਰੀਬ ਸਾਨੂੰ ਕਿਸੇ ਸਿੰਘ ਨੇ ਫੋਨ ਕੀਤਾ ਵੀ ਇੱਥੇ ਇੱਕ ਫਿਲਮ ਦੀ ਸ਼ੂਟਿੰਗ ਚੱਲ ਰਹੀ ਹੈ, ਭਗਤ ਸਦਨਾ ਜੀ ਦੀ ਜਿਹੜੀ ਮਸੀਤ ਇੱਥੇ ਮਸੀਤ ਹੈ ਵੀ ਉਹਦੇ ਵਿੱਚ ਸ਼ੂਟਿੰਗ ਚੱਲ ਰਹੀ ਹੈ। ਅਸੀਂ ਮੌਕੇ ਤੇ 15 ਮਿੰਟ 'ਚ ਮੈਂ ਇੱਥੇ ਪਹੁੰਚ ਗਿਆ। ਆਉਣ ਤੇ ਦੇਖਿਆ ਮੈਂ ਉੱਥੇ ਇੱਕ ਬਾਊਂਸਰ ਖੜੇ ਸੀਗੇ, ਬਾਊਂਸਰਾਂ ਨੇ ਸਾਡੇ ਨਾਲ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕਰੀ। ਮੈਂ ਕਿਹਾ ਵੀ ਤੁਸੀਂ ਸਭ ਤੋਂ ਪਹਿਲਾਂ ਮੈਨੂੰ ਦੱਸੋ, ਤੁਹਾਨੂੰ ਪਰਮਿਸ਼ਨ ਦੇਤੀ, ਤੁਹਾਨੂੰ ਪਤਾ ਇਹਦਾ ਇਤਿਹਾਸ ਕੀ ਹੈ? ਅੱਜ ਤੁਸੀਂ ਇੱਥੇ ਭਗਤ ਸਦਨਾ ਜੀ ਦੀ ਮਸੀਤ ਤੇ ਕਰ ਰਹੇ ਹੋ, ਕੱਲ੍ਹ ਨੂੰ Punjab ਸਰਕਾਰ ਦੇ ਅਧੀਨ ਆਉਂਦਾ ਟੋਡਰਮੱਲ ਹਵੇਲੀ। ਜੇ ਅੱਜ ਤੁਸੀਂ ਉਰੇ ਕਰ ਰਹੇ ਹੋ ਤਾਂ ਕੱਲ੍ਹ ਨੂੰ ਫਿਰ ਤੁਸੀਂ ਉੱਥੇ ਵੀ ਕਰੋਗੇ। ਤੇ ਇਹ ਅੰਨੇ ਬੈਠੇ ਨੇ ਉਹ ਜਿਹੜੇ ਇਹਨੂੰ ਪਰਮਿਸ਼ਨ ਦੇਣ ਵਾਲੇ ਨੇ। ਮੈਂ ਤਾਂ ਇਹ ਕਹਿਣਾ ਵੀ ਉੱਥੇ ਸ਼੍ਰੋਮਣੀ ਕਮੇਟੀ ਨੂੰ ਮੈਂ ਤਾਂ ਗੁਜ਼ਾਰਿਸ਼ ਕਰਦਾ ਹੱਥ ਬੰਨ੍ਹ ਕੇ ਵੀ ਜਿਹੜੀ ਇਹਨਾਂ ਦੀ ਜਿਹੜੀ ਸਾਂਭ ਸੰਭਾਲ ਹੈ, ਜਿਹੜੀ ਇੱਥੇ ਦੀ ਜਿਹੜੇ ਭਗਤ ਜਿਨ੍ਹਾਂ ਦੀ ਜਿਹੜੀ ਬਾਣੀ ਹੈ ਸਾਡੇ ਗੁਰੂ ਆਪਣੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਤੇ ਇੱਕ ਟੋਡਰਮੱਲ ਹਵੇਲੀ ਜੀ ਇਹ ਸ਼੍ਰੋਮਣੀ ਕਮੇਟੀ ਦੇ ਅੰਡਰ ਆਵੇ, ਇਹਨਾਂ ਨੂੰ ਦਿੱਤੀ ਜਾਵੇ ਤਾਂ ਕਿ ਇਤਿਹਾਸਕ ਦੀ ਜਿਹੜੀ ਸਾਡਾ ਉਹ ਹੈ ਇਤਿਹਾਸ ਹੈ, ਉਹਦੇ ਨਾਲ ਕੋਈ ਹਰੇਕ ਬੰਦਾ ਚੱਕ ਕੇ ਮੂੰਹ ਚੱਕ ਕੇ ਇੱਥੇ ਆ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਇੱਕ ਜਿੰਦਾ ਇੱਥੇ ਚੌਕੀਦਾਰ ਹੈ। ਦੱਸਣ ਮੁਤਾਬਕ ਪਤਾ ਲੱਗਿਆ ਵੀ ਇੱਕ 9 ਤੋਂ 5 ਤੱਕ ਇੱਥੇ ਇੱਕ ਬੰਦਾ ਰਹਿੰਦਾ ਜੀ ਤੇ ਉਹਦੀ ਜ਼ਿੰਮੇਵਾਰੀ ਬਣਦੀ ਹੈ। ਤੁਸੀਂ ਇਹ ਇੱਥੇ ਬਾਹਰਲੇ ਪਾਸੇ ਇੱਕ ਇਹਨਾਂ ਨੇ ਬੋਰਡ ਲਾਇਆ ਹੋਇਆ ਵੀ ਅਸੀਂ ਇੱਥੇ 5000 ਰੁਪਇਆ ਜੁਰਮਾਨਾ ਕਰਾਂਗੇ। ਇੱਥੇ ਆ ਕੇ ਸ਼ਰਾਬੀ ਕੁਆਬੀ ਦਾਰੂ ਵੀ ਪੀਂਦੇ ਨੇ, ਰਾਤ ਨੂੰ ਕਈ ਵਾਰ ਸਾਨੂੰ ਫੋਨ ਕਰਦੇ ਨੇ। ਤੇ ਉਸ ਤੋਂ ਬਾਅਦ ਇਹ ਜਿਹੜਾ ਗੇਟ ਹੈ, ਇਹ ਗੇਟ ਦੀ ਜੰਜੀਰ ਹੈ, ਇੱਕ ਚੌਂਕੀਦਾਰ ਹੈ। ਅੰਦਰ ਤੁਸੀਂ ਦੇਖ ਸਕਦੇ ਹੋ ਕਬੂਤਰਾਂ ਨੇ ਬਿੱਠਾਂ ਕਰ ਕਰਕੇ ਬੁਰਾ ਹਾਲ ਕੀਤਾ ਹੋਇਆ ਕਿ ਪੁਰਾਤੱਤਵ ਵਿਭਾਗ ਇਸ ਤਰ੍ਹਾਂ ਸੰਭਾਲ ਕਰਦਾ ਪੁਰਾਣੀਆਂ ਇਮਾਰਤਾਂ ਦੀ। ਤੇ ਅਸੀਂ ਮੰਗ ਕਰਦੇ ਹਾਂ, ਪੂਰਜੋਰ ਮੰਗ ਕਰਦੇ ਹਾਂ ਵੀ ਇਸ ਨੂੰ ਗੰਭੀਰਤਾ ਨਾਲ ਲਿਆ ਜਾਵੇ ਅਤੇ ਜਿਹੜੀ ਬਣਦੀ ਕਾਰਵਾਈ ਹੈ ਉਸ ਫਿਲਮ ਦੇ ਪ੍ਰੋਡਿਊਸਰ ਤੇ ਡਾਇਰੈਕਟਰ ਤੇ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Bureau report, ABP Sanjha.